ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ ਚਾਰ ਦਿਨਾਂ ਦੇ ਮੌਸਮ ਦੀ। ਮੌਸਮ ਪੰਜਾਬ ਦਾ ਆਉਂਦੇ ਚਾਰ ਦਿਨਾਂ ਦੇ ਵਿੱਚ ਕਿਵੇਂ ਦਾ ਰਹਿ ਸਕਦਾ ਹੈ, ਤੁਹਾਨੂੰ ਦੱਸਾਂਗੇ। ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਜੀ। ਸਵੇਰ ਦਾ ਟਾਈਮ ਹੈ, ਇੱਕੀ ਫਰਵਰੀ ਦਾ ਦਿਨ ਹੈ। ਸੈਟਲਾਈਟ ਦੇ ਵਿੱਚ ਦੇਖ ਸਕਦੇ ਹਾਂ। ਗੱਲ ਜਿਹੜੀ ਆਪਾਂ ਮੌਸਮ ਦੀ ਸ਼ੁਰੂ ਕਰੀਏ, ਉਸ ਤੋਂ ਪਹਿਲਾਂ ਆਪਾਂ ਟੈਂਪਰੇਚਰ ਦੀ ਗੱਲ ਕਰ ਲੈਂਦੇ ਹਾਂ। ਬੀਤੇ ਜਿਹੜੇ ਦਿਨ ਦੇ ਵਿੱਚ ਕਿਉਂਕਿ ਧੁੱਪਾਂ ਲੱਗੀਆਂ ਸੀ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ, ਕੱਲ੍ਹ ਸੋਹਣਾ ਦਿਨ ਲੰਘਿਆ ਧੁੱਪ ਵਾਲਾ, ਅਤੇ ਜਿਹਦੇ ਨਾਲ ਟੈਂਪਰੇਚਰ ਦੇ ਵਿੱਚ ਥੋੜ੍ਹਾ ਵਾਧਾ ਹੋਇਆ ਅਤੇ ਉਨੱਤੀ ਦਸ਼ਮਲਵ ਅੱਠ ਡਿਗਰੀ ਨਾਲ ਜਿਹੜਾ ਫਰੀਦਕੋਟ ਜ਼ਿਲ੍ਹਾ ਸਭ ਤੋਂ ਗਰਮ ਰਿਹਾ ਕੱਲ੍ਹ ਦੇ ਦਿਨ ਦੇ ਵਿੱਚ। ਸੋ ਅੱਜ ਵੀ ਉਸੇ ਲਗਾਤਾਰਤਾ ਦੇ ਵਿੱਚ, ਕਿਉਂਕਿ ਧੁੱਪਾਂ ਅੱਜ ਵੀ ਲੱਗਣੀਆਂ ਨੇ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ। ਹਾਲਾਂਕਿ ਜਿੱਥੇ ਜ਼ਮੀਨੀ ਪੱਧਰ 'ਤੇ ਸੰਘਣੀ ਧੁੰਦ ਬਣੀ ਹੋਈ ਆ, ਉਹ ਉੱਡ ਜਾਣੀ ਆ, ਬਹੁਤੀ ਟਿਕਣੀ ਨਹੀਂ ਹੈ, ਅਤੇ ਬਹੁਤ ਬਹੁਤੇ ਖੇਤਰਾਂ ਦੇ ਵਿੱਚ ਚਿੱਟਾ ਸੋਹਣਾ ਸੂਰਜ ਚਮਕਣ ਦੇ ਆਸਾਰ ਹੋਣਗੇ, ਜਿਹੜਾ ਕਿ ਸ਼ਾਮ ਤੱਕ ਚਮਕਦਾ ਰਹੇਗਾ। ਅਤੇ ਜਿਹੜੇ ਟੈਂਪਰੇਚਰ ਹੋਣਗੇ ਉਹ ਅੱਜ ਵੀ ਜਿਹੜਾ ਜਾਂ ਅਠਾਈ ਉਨੱਤੀ, ਕਿਤੇ ਕਿਤੇ ਹੋ ਸਕਦਾ ਅੱਜ ਤੀਹ ਡਿਗਰੀ ਨੂੰ ਵੀ ਟੱਚ ਕਰ ਸਕਦੇ ਨੇ ਦੁਪਹਿਰ ਵੇਲੇ। ਸੋ ਇਹ ਜਿਹੜੇ ਅੱਜ ਜਿਹੜੀ ਮੌਸਮ ਦੀ ਅਪਡੇਟ ਹੈ। ਸੋ ਫਿਲਹਾਲ ਮੌਸਮ ਸਾਫ਼ ਰਹੇਗਾ, ਕੋਈ ਨੇੜੇ ਤੇੜੇ ਸਿਸਟਮ ਕੋਈ ਹੈ ਨਹੀਂ ਆਉਂਦੇ ਦਿਨਾਂ ਦੇ ਵਿੱਚ। ਅਗਲੇ ਤਿੰਨ ਚਾਰ ਦਿਨਾਂ ਦੀ ਗੱਲ ਕਰ ਰਹੇ ਹਾਂ। ਇੱਕੀ ਤੋਂ ਲੈ ਕੇ ਚੌਵੀ ਵਾਲਾ ਜਿਹੜਾ ਸਪੈਲ ਹੋਏਗਾ, ਧੁੰਦਾਂ ਜਿੱਥੇ ਪੈਣਗੀਆਂ ਸਵੇਰ ਵੇਲੇ, ਉਹ ਵੀ ਹੁਣ ਕੋਈ ਬਹੁਤੇ ਆਸਾਰ ਨਹੀਂ ਹੈ। ਜਿੱਥੇ ਕਿਤੇ ਜ਼ਮੀਨੀ ਧੁੰਦ ਹੋਏਗੀ, ਉਹ ਉੱਡ ਜਾਣੀ ਹੈ, ਕਿਉਂਕਿ ਨੇੜੇ ਤੇੜੇ ਕੋਈ ਨਾ ਤਾਂ ਬੱਦਲਵਾਈ ਹੈ, ਨਾ ਕੋਈ ਲਾਗੇ ਸਿਸਟਮ ਹੈ ਅਗਲੇ ਚਾਰ ਪੰਜ ਦਿਨ। ਹਾਲਾਂਕਿ ਪੱਚੀ ਛੱਬੀ ਤਰੀਕ ਨੂੰ ਇੱਕ ਹਲਕੀ ਜਿਹੀ ਵੈਸਟਰਨ ਡਿਸਟਰਬੈਂਸ ਪ੍ਰਭਾਵਿਤ ਕਰ ਸਕਦੀ ਹੈ। ਉਹ ਕਰੇਗੀ ਵੀ ਜਾਂ ਨਹੀਂ ਕਰੇਗੀ, ਇਹ ਵੀ ਹਾਲੇ ਛੇ ਪੰਜ ਹੈ। ਇਹ ਆਉਂਦੇ ਦੋ ਤਿੰਨ ਦਿਨਾਂ ਦੇ ਵਿੱਚ ਗੱਲ ਕਲੀਅਰ ਹੋ ਜਾਏਗੀ। ਅਤੇ ਜੇਕਰ ਉਹ ਕਰੇਗੀ ਵੀ ਪ੍ਰਭਾਵਿਤ, ਤਾਂ ਬਹੁਤ ਘੱਟ ਨਾ ਮਾਤਰ ਅਸਾਰ ਉਹਦੇ ਹੋਣਗੇ ਮੀਂਹ ਦੇ। ਕਿਤੇ ਕਿਤੇ ਟਾਵੇਂ ਟਾਵੇਂ ਰੂਪ ਦੇ ਵਿੱਚ ਬੱਦਲਵਾਈ ਚਾਹੇ ਬਣ ਜੇ, ਬਾਕੀ ਵੱਡੇ ਪੱਧਰ 'ਤੇ ਮੀਂਹ ਦੇ ਆਸਾਰ ਨਾ ਮਾਤਰ ਹੋਣਗੇ। ਸੋ ਫਿਲਹਾਲ ਜੇਕਰ ਅਲਰਟ ਵਾਲੀ ਗੱਲ ਆਪਾਂ ਦੇਖਦੇ ਹਾਂ, ਆਉਂਦੇ ਦਿਨਾਂ ਦੇ ਵਿੱਚ ਕੀ ਅਪਡੇਟ ਆ ਮੌਸਮ ਵਿਭਾਗ ਵੱਲੋਂ। ਇੱਕੀ ਫਰਵਰੀ ਦੀ ਤਰੀਕ ਪਈ ਹੋਈ ਆ, ਇੱਕੀ ਤੋਂ ਲੈ ਕੇ ਚੌਵੀ ਪੱਚੀ ਤੱਕ ਜਿਹੜਾ ਆ ਨੋ ਵਾਰਨਿੰਗ ਲਿਖਿਆ ਹੋਇਆ, ਕੋਈ ਕਿਸੇ ਤਰ੍ਹਾਂ ਦੀ ਵੱਡੀ ਚੇਤਾਵਨੀ ਅਲਰਟ ਨਹੀਂ। ਮੌਸਮ ਮੁੱਖ ਤੌਰ 'ਤੇ ਖੁਸ਼ਕ ਅਤੇ ਸਾਫ਼ ਹੀ ਰਹਿੰਦਾ ਜਾਫ ਰਿਹਾ ਜੀ। ਧੰਨਵਾਦ।